ਤੇ ਹਾਂਜੀ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਫੇਰ ਆਏ ਆਂ ਜੀ ਆਪਣੇ ਬੀਇੰਗ ਸਿੱਖ ਭਾਜੀ ਯੂਟਿਊਬਰ ਦੇ ਨਾਲ। ਸ਼ੂਟ ਟਾਈਮ ਹੋਣ ਡਿਆ ਆਪਣਾ, ਸ਼ੂਟ ਕਰਨ ਆਏ ਆ ਇੱਥੇ। ਤੇ ਤੁਹਾਨੂੰ ਦਿਖਾਉਂਦੇ ਆਂ ਅੰਦਰ ਸਾਰਾ ਕਿੱਦਾਂ ਵੇਖੋ ਲੱਗੇ ਦੇ ਆ ਭਾਜੀ ਹੁਣੇ ਬੰਨ੍ਹਣ, ਤਿਆਰੀ ਤਿਊਰੀ ਲੱਗੇ ਦੇ ਕਰਨ।
ਹਾਂਜੀ ਭਾਜੀ, ਕਿੱਦਾਂ ਦਾ ਲੱਗਾ?
ਭਾਜੀ,
ਹਾਂਜੀ ਦੀਪ ਭਾਜੀ, ਇਹ ਕੀ ਹੋਣ ਡਿਆ?
ਬੰਦੇ ਫੜ ਲਏ ਬੰਦੇ।
ਹੈਂ?
ਬੰਦੇ ਫੜ ਲਏ।
ਕੀ ਕਰਦੇ ਪਏ ਸੀ ਬੰਦੇ?
ਇਹ ਬੰਦੇ ਖਰਾਬੀ ਕਰਨ ਡਏ।
ਭਾਜੀ, ਬੰਨ੍ਹਣ ਕਿਉਂ ਡੇ ਉਹਨਾਂ ਨੂੰ?
ਬੰਦੇ ਕਰਾਚੀ ਤੋਂ ਫੜੇ।
ਉਹ ਇਹ ਬੰਦੇ ਐਕਟਿੰਗ ਨਹੀਂ ਸਹੀ ਕਰਦੇ।
ਅੱਛਾ। ਨਹੀਂ, ਇਹ ਭਾਈ ਤਾਂ ਵਧੀਆ ਕਰਦੇ ਆ। ਭਾਈ, ਕੀ ਹੋ ਗਿਆ?
ਇਹਨੇ ਮਰਵਾਇਆ ਮੈਨੂੰ। ਮੈਂ ਉਸਤਾਦ ਬਣ ਕੇ ਪਛਤਾਉਣ ਡਿਆ। ਇਹਨੂੰ ਚੇਲਾ ਰੱਖ ਕੇ ਪਛਤਾਉਣ ਡਿਆ।
ਲਓ ਵੀ ਇੱਧਰ ਵੇਖੋ, ਬੰਨ੍ਹਤਾ ਈ ਭਾਈ ਉਹਨਾਂ ਨੇ।
ਆ ਵੇਖ ਲਓ ਵੀ ਜਿੰਨੇ ਐਕਟਿੰਗ ਵਧੀਆ ਨਾ, ਉਹਦਾ ਆਹੀ ਹਾਲ ਹੋਣਾ ਜੇ।
ਇੱਧਰ।
ਭਾਈ, ਤੁਹਾਡਾ ਕਾਹਦਾ ਰੋਲ ਆ?
ਮੇਰਾ ਪੰਜਾਬ ਪੁਲਿਸ।
ਭਾਜੀ।
ਭਾਜੀ।
ਇੱਧਰ।
ਇੱਕ ਮਿੰਟ। ਭਾਜੀ, ਐਤਵਾਰ ਤੁਸੀਂ ਮੁਰਗੀ ਟੌਰਚਰ ਕਰਨ ਵਾਸਤੇ ਮੈਨੂੰ ਸੱਦਿਆ ਜੇ। ਮੇਰੇ ਨਾਲ ਤੇ ਟੌਰਚਰ ਕਰਨ ਵਾਲਾ ਹਿਸਾਬ ਆ ਮੈਨੂੰ ਲੱਗਦਾ।
ਟੌਰਚਰ ਕਹਿਣਾ ਕਿ ਟੋਸਟਰ ਕਹਿਣਾ?
ਲਓ ਜੀ, ਤਿਆਰ ਹੁੰਦੇ ਪਏ ਆ। ਕੋਈ ਪ੍ਰੈਸ ਨਹੀਂ ਹੋਈ ਦੀ ਦੱਸ।
ਕੋਈ ਗੱਲ ਨਹੀਂ।
ਹੁਣ ਪੈਂਟ ਪਾਣੀ ਆ, ਮਾੜਾ ਜਿਹਾ ਕਰ ਲਈਏ। ਚਲੋ।
ਇੱਕ ਵਾਰਾ ਪੁਲਿਸ ਵਾਲਾ ਨਾ, ਇਹਨੂੰ ਪ੍ਰੈਸ ਨਹੀਂ ਕੀਤੀ ਮਿਲਦੀ।
ਲਓ ਜੀ ਮਿੱਤਰੋ, ਆਪਾਂ ਰੈਡੀ ਸ਼ੈਡੀ ਹੋ ਗਏ ਹਾਂ, ਵਰਦੀ ਵੀ ਪਾ ਲਈ ਆਪਾਂ ਤੇ ਪ੍ਰੈਸ ਵੀ ਨਹੀਂ ਕੀਤੀ, ਚਲੋ ਕੋਈ ਗੱਲ ਨਹੀਂ। ਤੇ ਭਾਜੀ ਉਹਨਾਂ ਡਾਇਲੋਗ ਦੱਸਣਗੇ ਸਾਨੂੰ, ਫਿਰ ਆਪਾਂ ਉੱਦਾਂ ਹੀ ਬੋਲਣੇ ਆ। ਤੇ ਉਹਨਾਂ ਨੂੰ ਤੁਸੀਂ ਵੇਖ ਹੀ ਲਿਆ ਹੋਣਾ, ਬੰਨ੍ਹਤਾ ਹੈ ਉੱਧਰ। ਤੇ ਇੱਧਰ ਭਾਜੀ ਹੁਣੀ ਆ ਗਏ ਆ ਜੀ। ਭਾਈ, ਸਾਨੂੰ ਕੋਈ ਕਿਹੜਾ ਰੋਲ ਮਿਲੇਗਾ?
ਨਹੀਂ, ਤੁਹਾਨੂੰ ਰੋਲ ਮਿਲ ਗਿਆ ਵਾ, ਪੁਲਿਸ ਦਾ ਰੋਲ।
ਅੱਛਾ, ਤੇ ਡਾਇਲੋਗ ਕਿਹੜੇ ਮਿਲਣਗੇ ਸਾਨੂੰ?
ਭਾਈ, ਜਰਾਬਾਂ ਨਾਲ ਫ੍ਰੀ।
ਡਾਇਲੋਗ ਤੁਹਾਨੂੰ ਮੌਕੇ ਤੇ ਦੱਸਾਂਗੇ।
ਠੀਕ ਹੈ ਜੀ।
ਜਰਾਬਾਂ ਵੀ ਹੈਗੀਆਂ ਸੀ?
ਹੈ ਸੀ, ਮੈਂ ਪਾ
ਅੱਛਾ, ਅੱਛਾ, ਮੈਂ ਲੱਭ ਲੱਭ ਕੇ ਸ਼ਦਾਈ ਹੋ ਗਿਆ। ਮੈਂ ਕਿਹਾ ਨੀਲੀਆਂ ਜਰਾਬਾਂ ਕਿੱਥੇ ਗਈਆਂ ਮੇਰੀਆਂ?
ਢੱਲੀਆਂ ਵਾ।
ਆਹੋ, ਇਹ ਬੂਟ ਪਾਉਂਦੇ ਬੜੇ ਘੱਟ ਆ ਨਾ, ਵੀਡੀਓ ਵੂਡੀਓ ਚ ਪਾਈ ਦਾ।
ਸਿਆਲ ਵਾਲੀਆਂ ਜਰਾਬਾਂ ਨਾ?
ਨਹੀਂ, ਨਹੀਂ, ਗਰਮੀਆਂ ਵਾਲੀਆਂ। ਗਰਮ ਨਹੀਂ ਲੱਗਣਗੀਆਂ, ਠੰਡੀਆਂ।
ਵੇਖਣ ਨੂੰ ਭਾਈ ਲੱਗਣ ਡਿਆ ਮੈਂ ਪੁਲਿਸ ਵਾਲਾ ਕਿ ਨਹੀਂ?
ਹਾਂ ਯਾਰ, ਤੇ ਤੂੰ ਖਲੋਇਆ ਨਹੀਂ ਕਹਿਣਾ ਪੁਲਿਸ ਵਾਲਾ ਹੀ ਆ।
ਪੂਰਾ ਲੱਗਣ ਡਿਆ ਸਿਫਾਰਸ਼ੀ ਭਰਤੀ।
ਕਿਹੜਾ ਸਿਫਾਰਸ਼ੀ? ਤੇ ਖੁੱਲ੍ਹੀ ਆ ਸ਼ਰਟ।
ਮਾੜੀ ਜਿਹੀ ਪ੍ਰੈਸ ਹੋਣੀ ਚਾਹੀਦੀ ਸੀ ਨਾ।
ਇੱਧਰ ਬੰਨ੍ਹਤੇ ਆ ਭਾਜੀ ਨੇ। ਭਾਈ, ਤੁਹਾਡੇ ਆਉਣ ਲੱਗਣਾ, ਸੱਟ ਵੀ ਲੱਗੀ ਦੀ ਇੱਥੇ ਜਿੱਦਾਂ।
ਉਹ ਸੱਚੀ ਲੱਗੀ।
ਉਹ ਸੱਚੀ ਆਣ ਡਈ ਵੀਡੀਓ ਚ, ਬੜਾ ਰੀਅਲ ਹੀ ਆਣ ਡਿਆ ਕੰਮ।
ਅੰਕਲ ਜੀ, ਜਾਂ ਤੁਸੀਂ ਵੀ ਆ ਜਾਓ ਵਿੱਚ। ਅੰਕਲ ਜੀ, ਜਾਂ ਤੁਸੀਂ ਵੀ।
ਲਓ ਜੀ ਇੱਧਰ।
ਨਹੀਂ, ਨਹੀਂ, ਨਹੀਂ।
ਵੀ ਭਾਈ ਇਹਨਾਂ ਨੇ ਪਾ ਲਈ ਆ ਸੀਆਈਡੀ ਵਾਲੀ ਵਰਦੀ। ਤੇ ਇਹ
ਰੈਡੀ ਨਾ?
ਇਹ ਸਾਡੇ ਕੈਮਰਾਮੈਨ, ਇਹ ਬਹੁਤ ਹੀ ਵਧੀਆ ਕੈਮਰਾ ਚਲਾਉਂਦੇ ਆ।
ਕੱਲੇ ਦੀ ਖਿੱਚਣੀ।
ਤੇ ਭਰਾ ਤੁਹਾਡਾ ਦੱਸਿਓ ਕਿੱਦਾਂ ਦਾ ਲੱਗਣ ਡਿਆ ਕਮੈਂਟ ਕਰਕੇ, ਘੈਂਟ ਲੱਗਣ ਡਿਆ ਕਿ ਨਹੀਂ?
ਖਿੱਚੀ ਗਈ?
ਰੈਡੀ?
ਚਲੋ ਭਾਜੀ, ਕਰੀਏ ਸ਼ੁਰੂ।
ਚਲੋ।
ਸ਼ੁਰੂ
ਆ ਲੱਗੇ ਬਸ। ਲੱਗਣਾ ਹੀ ਲੁੱਟਾਂ ਖੋਹਾਂ ਵਾਲੇ ਡੇ ਆ।
ਓਏ, ਕਾਲੀ ਟੋਪੀ ਪਾਈ।
ਹੈਂ?
ਤੇ ਕਹਿੰਦੇ ਟੋਪੀ ਜਿਹੜੀ ਉਹਦਾ ਮੈਂ ਹੋਮ ਗਾਰਡ, ਕਹਿੰਦਾ ਭਾਈ ਆਹ ਪਾ ਲਾ, ਮੈਂ ਹੋਮ ਗਾਰਡ।
ਉਹ ਸਬਵੇ ਦੇ ਬਾਹਰ ਖਲੋਤੇ ਨਹੀਂ ਹੁੰਦੇ ਇਹੋ ਜਿਹੀ ਵਰਦੀ ਪਾ ਕੇ ਉਹ ਅੰਮ੍ਰਿਤਸਰ।
ਗੱਡੀਆਂ ਲਵਾਉਣ ਵਾਲੇ।
ਆਹੋ।
ਨਹੀਂ, ਆਹੋ, ਇਦਾਂ ਫੜਾ ਲਓ। ਬਸ ਤੁਸੀਂ ਨਾ
ਬੂਟ ਘੈਂਟ ਹੀ ਖੁਰਕਣ ਵਾਸਤੇ।
ਵਾਲੇ ਉਹਦੇ ਤੇ ਲਾਏ ਨਹੀਂ ਪੈਗ ਲੱਗਾ ਜੀ।
ਇਹ ਤਾਂ ਜਦੋਂ ਐਨਕ ਲਾ ਲਈ ਨਾ ਭਾਈ ਨੇ, ਉਦੋਂ ਤਾਂ CID ਲੱਗਣਾ ਹੈ ਭਾਈ ਨੇ ਤਾਂ ਪੂਰਾ।
ਹੈ CID ਦਾ।
ਇੰਨੇ ਸਾਈਡ ਹੋ ਗਏ ਦੇ ਭਾਈ।
ਤੁਸੀਂ ਨਾ ਥੋੜਾ ਜਿਹਾ ਪਾਣੀ ਇੱਕ ਤੇ ਪਾਉਣਾ ਪਹਿਲਾਂ ਇੱਕ ਤੇ, ਫਿਰ ਦੂਜੇ ਤੇ ਪਾਉਣਾ ਗਲਾਸ।
ਇਹ ਸੱਚੀ ਕੁੱਟੇ ਦਾ ਭਾਈ ਉਹਨਾਂ ਨੂੰ ਲੱਗਦਾ।
ਜਦੋਂ ਪਾਣੀ ਪਾਓਗੇ ਨਾ,
ਉਹ ਭਾਈ ਦੇ ਵੀ ਨਿਸ਼ਾਨ ਪਏ ਤੇ ਸੱਚੀ ਕੁੱਟਿਆ ਲੱਗਦਾ।
ਆਹ ਮਾਈਕ ਲਾ ਦੇ ਇਹਦਾ, ਮਾਈਕ ਭੇਜਣਾ।
ਮਾਈਕ ਮਾਈਕ ਲਾ ਦੇ।
ਕਿੱਥੋਂ ਲਾਵਾਂ? ਹੱਥ ਤੇ ਵੱਜੇ ਆ।
ਉਹ ਭਰਾਵਾ, ਅਸੀਂ ਤੇਰਾ ਸਭ ਕੁਝ ਕਰਾਉਣ ਨੂੰ ਤਿਆਰ ਆ, ਹੱਥ ਵੱਜੇ ਰਹਿਣ ਦੇ ਤੂੰ।
ਕਰ ਲਓ।
ਆ ਜਾ ਲੈਣਾ ਇਹਨੇ ਪਾਣੀ ਲੈਣਾ ਤੇ।
ਅੱਖਾਂ ਬੰਦ ਕਰ ਲਓ। ਰੈਡੀ? ਇਦਾਂ ਮੇਰਾ ਉਹ ਖਾਣਾ ਥੋੜਾ ਹੁੰਦਾ ਹੈ।
ਠੀਕ
ਤੇ ਯਾਰ ਤੁਸੀਂ ਵੇਖ ਹੀ ਸਕਦੇ ਹੋ ਕਿੰਨੀ ਜ਼ਿਆਦਾ ਮਿਹਨਤ ਲੱਗਦੀ ਆ, ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਪਈ ਆ।
ਰੈਡੀ ਇਹ ਗੱਲਾਂ ਨਹੀਂ ਕਰਨਾ ਕਰਨਾ ਵੀ ਉਧਰ ਡੰਡੇ ਨੂੰ ਉਦਾਂ ਕਰੀ ਜਾਓ,
ਸੁਖ ਬਾਤ ਤਾਂ ਨਹੀਂ ਲੱਗੀ।
ਡੰਡੇ ਨੂੰ ਉਦਾਂ ਮਾਰੀ ਜਾਓ। ਰੈਡੀ?
ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਇੱਥੇ।
ਹੁਣ ਨਾ ਤੁਸੀਂ ਇੱਥੋਂ ਉੱਠ ਕੇ ਤੇ ਇਹਨਾਂ ਵੱਲ ਆਉਣਾ ਵਾ, ਠੀਕ ਆ? ਇੱਥੋਂ ਪਹਿਲਾਂ ਇਦਾਂ ਕਰਕੇ ਇਹਨਾਂ ਤੋਂ ਡੰਡੇ ਨੂੰ ਮਾਰ ਕੇ ਬਾਅਦ 'ਚ ਇੱਧਰ ਆ ਕੇ ਇਦਾਂ ਖਲੋ ਜਾਓ, ਠੀਕ ਆ?
ਉਹ ਖਾਇਆ ਇਹਨੇ।
ਬਾਅਦ 'ਚ ਇਦਾਂ ਕਰਕੇ ਖਲੋਇਓ, ਬਾਅਦ ਤੁਹਾਡੇ ਹੱਥ ਵਿੱਚ ਗਲਾਸ ਹੋਊਗਾ, ਫਿਰ ਸਿੱਧਾ ਇੱਧਰ ਮੂੰਹ ਤੇ ਮਾਰ ਲਓ ਪਹਿਲਾਂ, ਠੀਕ ਆ? ਤੇ ਜ਼ਿਆਦਾ ਕਰਕੇ ਮਤਲਬ ਇੱਦਾਂ।
ਨਹੀਂ ਜਾਂ ਪੈਰ ਮਾਰੂਗਾ ਥੱਲੇ ਲੱਤ ਨੂੰ।
ਜੋ ਭਾਜੀ ਉਹਨਾਂ ਨੇ ਅੱਤ ਕਰਾਤੀ ਆ ਤੇ ਉਧਰੋਂ ਗਰਮੀ ਨੇ ਵੀ ਪੂਰੀ ਅੱਤ ਕਰਾਤੀ ਦੀ ਆ। ਅੰਦਰ ਬਹੁਤ ਜ਼ਿਆਦਾ ਗਰਮੀ ਕਿ ਨਹੀਂ ਭਾਜੀ?
ਅੰਦਰ ਪੱਖਾ ਨਹੀਂ ਹੈਗਾ, ਉਹਦੇ ਕਰਕੇ ਥੋੜਾ ਜਿਹਾ ਜ਼ਿਆਦਾ ਦਿੱਕਤ ਹੋਈ।
ਬਹੁਤ ਜ਼ਿਆਦਾ ਗਰਮੀ ਸੀ। ਦੀਪਾ ਜੀ, ਤੁਸੀਂ ਅਜੇ ਕਨਫਿਊਜ਼ ਕਾਹਤੋਂ ਹੋਣ ਡੇ ਨੇ?
ਗਰਮੀ ਬਹੁਤ ਹੈ ਨਾ।
ਹੂੰ।
ਗਰਮੀ ਬੜੀ।
ਗਰਮੀ ਬਹੁਤ। ਲਓ ਜੀ, ਲਾ ਲਓ ਬੂਟ। ਬਸ ਭਾਈ, ਇੰਨਾ ਕੀ ਸੀਨ ਸੀ?
ਬਸ ਇੰਨਾ ਕੀ ਹੁਣ ਸੀ।
ਇਹ ਕਿੰਨਵਾਂ ਐਪੀਸੋਡ ਹੈ?
ਮੇਰਾ ਫੋਨ ਲਿਆਈ ਗੱਡੂ। ਇਹ ਹੋਣਾ ਵਾ 17ਵਾਂ ਐਪੀਸੋਡ ਬੀਇੰਗ ਸਿੱਖ ਚੈਨਲ ਤੇ। ਸਟੋਰੀ ਦਾ ਨਾਮ ਹੈਗਾ ਵਾ ਨੂੰਹ ਦਾ ਪੁਨਰ ਜਨਮ। ਸਾਰੇ ਜਣੇ ਜਰੂਰ ਦੇਖਿਓ। ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਆਪਣੇ ਭਰਾ Rohit_vlogs ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਬਹੁਤ ਸੋਹਣੇ ਵਲੌਗ ਪਾਉਂਦੇ ਆ।
ਓਕੇ ਭਾਈ।
ਤੇ ਐਕਟਿੰਗ ਵੀ ਇੱਕ ਨੰਬਰ ਕਰਦੇ ਆ।
ਠੀਕ ਹੈ।
ਤੇ ਇਹਨਾਂ ਨਾਲ ਕੰਮ ਕਰਨ ਦਾ ਸਾਨੂੰ ਵੀ ਮੌਕਾ ਮਿਲਿਆ।
ਚਲੋ ਭਾਜੀ, ਜਾਣ ਦੋ ਕਿਸੇ ਨੂੰ, ਸਾਨੂੰ ਮਿਲਿਆ ਸਗੋਂ ਤੁਹਾਡੇ ਨਾਲ।
ਡਾਲੇ ਕਿੰਨਾ ਨਿਕਲ ਹੁੰਦਾ, ਤੈਨੂੰ ਥਾਣੇ ਜਾ ਕੇ ਦੱਸਦੇ ਆ।
ਥਾਣੇ ਜਾ ਕੇ ਦੱਸਦੇ ਨੇ।
ਪੱਕਾ ਐਸਐਚਓ।
ਪੱਕਾ ਸੀਆਈਡੀ ਦਾ ਬੰਦਾ ਵਾ।
ਇਹਦੀ ਵਰਦੀ ਵੀ ਇਹੀ ਚਿੱਟੀ ਆ ਨੀ, ਇਹਨੂੰ
ਪੱਕਾ ਕਰ ਦੇਣਾ ਹੁਣ।
ਇਹ ਹੈ ਕੱਚਾ ਜਿਹਾ ਰੱਖਿਆ ਭਰਾ ਇਹ।
ਇਹਨੂੰ ਪੱਕੇ ਕਰ ਦੇਣਾ।
ਪੱਕੇ ਕਰ ਦੇਣਾ ਇਹ ਮੁੰਡੇ ਨੇ। ਭਾਜੀ, ਤੁਹਾਨੂੰ ਕਿੰਨਾ ਗਰਮੀ ਲੱਗੀ ਇੱਥੇ ਅੰਦਰ ਬੰਨੇ ਰਹੇ ਜਦੋਂ ਤੁਹਾਨੂੰ?
ਭਾਜੀ, ਗਰਮੀ ਤੇ ਇੰਨੀ ਆ ਕਿ 2 ਮਿੰਟ ਤੁਸੀਂ ਹੋਰ ਨਾ ਨਾ ਹੁੰਦੇ ਤੇ ਮੈਨੂੰ ਲੱਗਦਾ ਇੱਥੇ ਮੈਨੂੰ ਟਿੱਕੀਆਂ ਲਾਉਣੀਆਂ ਪੈ ਜਾਣੀਆਂ।
ਇਹ ਭਾਈ ਵੀ ਤੁਹਾਡੇ ਨਾਲ ਹੀ। ਭਾਈ, ਕਿੰਨੀ ਗਰਮੀ ਅੰਦਰ?
ਗਰਮੀ ਬਹੁਤ ਜ਼ਿਆਦਾ ਹੈਗੀ।
ਬਹੁਤ ਜ਼ਿਆਦਾ।
ਰੋਹਿਤ, ਉਹ ਅਸੀਂ ਤੁਹਾਡੀਆਂ ਸਾਰੀਆਂ